ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ 26 ਅਕਤੂਬਰ 2025 ਤੇ ਕੋਟਕਪੂਰੇ ਆਏ ਆ ਤੂੜੀ ਦੀ ਬੋਲੀ ਤੇ। ਸਵੇਰ ਦੇ 7:30 ਵੱਜ ਚੁੱਕੇ ਆ। 350 ਤੋਂ ਬੋਲੀ ਸ਼ੁਰੂ, ਅੰਦਰ ਦੀ ਤੂੜੀ।
350। ਬਾਬਾ, ਕਿੱਥੇ ਜਾਣੀ ਆ? ਪੰਜ ਨਹੀਂ ਵੱਡੀ ਜਾਊਂਗਾ ਬਾਈ। 300 ਰੁਪਿਆ। ਬੋਲੀ ਬੋਲੀ ਜਾਊਗਾ ਬਾਈ। 350, 55, 60, 360 ਰੁਪਏ, 65, 70, 75, 80, 400, 5, 10, 20, 25, 30, 35, 40, 45, 450, 450। ਬੋਲਾਂਗੇ ਨਾ? 450 ਦੇ।
ਲੋ ਬਈ।
ਐ ਨਹੀਂ ਪੈਣੇ ਬਾਈ।
ਪਹਿਲੀ ਟਰਾਲੀ 450 ਰੁਪਏ ਜਿਹੜਾ ਰੇਟ ਰਿਹਾ ਤੇ ਅੰਦਰ ਦੀ ਵੀ ਤੂੜੀ ਸੀਗੀ। ਤੇ ਤਰੀਕ ਅੱਜ ਹੋ ਗਈ 26 ਅਕਤੂਬਰ 2025 ਤੇ ਵੀ ਟਰਾਲੀਆਂ ਜਿਹੜੀਆਂ 7-8 ਅੱਜ ਆਈਆਂ ਤੇ ਅਗਲੀਆਂ ਟਰਾਲੀਆਂ ਜਿਹੜਾ ਆਪਾਂ ਰੇਟ ਦੇਖਾਂਗੇ ਬਾਈ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਦੱਬ ਕੇ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਅਗਲੀ ਟਰਾਲੀ ਦੇਖਦੇ ਹਾਂ ਬਾਈ।
ਟਰਾਲੀ ਵਾਲਾ ਕਿਹੜਾ? ਤੂੜੀ ਬਾਹਰ ਦੀ ਆਏ ਇਹਦੇ ਨਾਲ ਦੀ ਬਾਈ। ਪੰਜ ਨਹੀਂ ਜਾਏਗਾ। 300 ਰੁਪਿਆ, 350 ਜੀ। 55, 60, 65, 70, 75, 80, 85, 90, 95, 400, 5, 10, 15, 20, 25, 425 ਰੁਪਏ, 30 ਰੁਪਏ, 35। ਇਹ ਦੋਵੇਂ ਨਹੀਂ ਇਕੱਠੇ।
<laughs>
ਮੈਂ ਪਿਛਾਂਹ ਹੋ ਜਾਂਦਾ, ਮੈਂ ਪਿਛਾਂਹ ਹੋ ਜਾਂਦਾ। 35 ਰੁਪਏ ਬੋਲਾਂਗੇ ਨਾ? 435 ਰੁਪਏ, ਪੰਜ ਨਹੀਂ ਬਾਈ, 300 ਰੁਪਏ ਕਿਰਾਇਆ।
ਲੋ ਵੀ 400 ਤੇ 35 ਰੁਪਏ ਲੱਗੀ, ਅੰਦਰ ਦੀ ਤੂੜੀ ਹੋਈ ਸੀ ਤੇ ਪੰਜ ਕਰਾਈ ਇੱਥੋਂ ਜਾਣਾ ਤੇ 500 ਰੁਪਏ ਜਿਹੜਾ ਕਿਰਾਇਆ। ਤੇ ਚਲੋ ਅੱਗੇ ਦੇਖਦੇ ਹਾਂ।
ਬਾਈ, ਫਰਕ ਪੈ ਜਾਂਦਾ ਮੁੜ ਕੇ।
ਬਈ ਕਰਮ ਹੈ।
ਆਪਾਂ ਉਹ ਕੰਮ ਨਹੀਂ ਕਰਨਾ।
ਉਹ ਯਾਰ ਗੱਲ ਨਹੀਂ, ਕਰਮ ਹੈ ਨਾ।
ਬਾਈ ਕੰਡਾ ਉਹ ਇਹ ਇੱਕ ਦਿਨ ਦੋਵੇਂ
ਇਹ ਗੱਲ ਅਸੀਂ ਅੱਗੇ ਕਹਿ ਘਟੇ ਆ।
ਲੋ ਵੀ ਦੋ ਟਰਾਲੀਆਂ ਵੀ ਬੋਲੀ ਹੋ ਚੁੱਕੀ ਆ ਤੇ
ਚੱਲ ਮੋੜੋ।
ਇਹ ਤਾਂ ਦੂਜਾ।
ਇਹ ਦੇਖ ਲਓ, ਇਹਦੀ ਬੋਲੀ ਲਾ ਲਓ। ਲੋ ਵੀ ਮੰਡੀ ਦੇ ਵਿੱਚ ਰਸ਼ ਹੋਣ ਕਰਕੇ ਨਾ ਥੋੜਾ ਜਿਹਾ ਵੀ ਟਰਾਲੀਆਂ ਲਾਉਣ ਦੇ ਵਿੱਚੋਂ ਸਮੱਸਿਆ ਆਉਂਦੀ ਆ ਤੇ ਦੂਰ ਦੂਰ ਖੜੀਆਂ ਹੁੰਦੀਆਂ ਟਰਾਲੀਆਂ। ਬਈ ਅੱਜ 6 7 5 6 ਆਈਆਂ ਜਿਹੜੀਆਂ ਤੇ ਦੋਵਾਂ ਦੀ ਬੋਲੀ ਜਿਹੜੀ ਹੋ ਚੁੱਕੀ ਹੈ। ਤੇ ਵੀਡੀਓ ਨੂੰ ਵੀ ਦੱਬ ਕੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਬਾਹਰ ਦੀ ਕਿ ਅੰਦਰ ਦੀ?
ਅੰਦਰ ਦੀ 350 ਜੀ, 350।
ਅੰਦਰ ਦੀ, ਅੰਦਰ ਦੀ।
60, 65, 70। ਤੂੜੀ ਬਹੁਤ ਚੰਗੀ ਆ। 75, 80, 85, 90। ਘਰ ਵਾਲੇ ਇਹ ਟਰਾਲੀ ਕਿਹਦੀ ਆ? ਆਪਣੀ ਆ। ਜਾਏਗਾ ਘਰ ਵਾਲੇ? ਜਾਊਗਾ ਬਾਈ। 400, 5, 10, 15, 20, 25, 30, 35, 435 ਬੋਲਾਂਗੇ ਨਾ? 435 ਰੁਪਏ ਘਰ ਵਾਲੇ ਬਾਈ।
ਲੋ ਵੀ 400 ਤੇ 35 ਰੁਪਏ ਬਈ ਜਿਹੜਾ ਇਹਦਾ ਰੇਟ ਰਿਹਾ ਤੇ ਘਵਾਰ ਵਾਲੇ ਜਿਹੜਾ ਤੂੜੀ ਨੇ ਜਾਣਾ। ਤੇ ਸੋ ਬਈ ਮਗਰ ਜਿਹੜੀ ਇੱਕ ਟਰਾਲੀ ਹੋਰ ਰਹਿ ਗਈ ਤੇ ਉਹਦਾ ਰੇਟ ਬਈ ਦੇਖਾਂਗੇ। ਬਾਕੀ ਵੀ ਦੋ ਟਰਾਲੀਆਂ ਪਈਆਂ, ਇੱਕ ਹੋਰ ਆ ਗਈ ਸੀਗੀ ਤੇ ਉਹਨਾਂ ਜਿਹੜਾ ਰੇਟ ਆਪਾਂ ਦੇਖਾਂਗੇ ਕਿੱਥੋਂ ਤੱਕ ਜਾਂਦਾ। ਮੋਟਰਸਾਈਕਲ ਬਈ ਮਾੜਾ ਸਾਈਡ ਤੇ ਕਰ ਦਈਏ।
400, 5, 10, 15, 20।
ਲਓ ਵੀ 420 ਹੋ ਗਈ ਆ।
25, 30, 35, 40, 440 ਬੋਲਾਂਗੇ ਨਾ?
25,
440 ਰੁਪਏ ਚੱਲ ਪੈ।
ਲੋ ਵੀ ਇਹ ਵੀ ਟਰਾਲੀ ਜਿਹੜੀ 400 ਤੇ 40 ਰੁਪਏ ਜਿਹੜੀ ਹੋਈ ਆ। ਤੇ ਅੱਗੇ ਜਿਹੜਾ ਦੇਖਦੇ ਆਂ ਵੀ ਇੱਕ ਟਰਾਲੀ ਹੋਰ ਖੜੀ ਆ ਤੇ ਇਧਰੋਂ ਵੀ ਸੱਚ ਇੱਕ ਟਰਾਲੀ ਹੋਰ ਆ ਗਈ, ਦੋ ਟਰਾਲੀਆਂ ਹਲੇ ਖੜੀਆਂ ਹੋਰ ਤੇ ਇਹਨਾਂ ਜਿਹੜਾ ਰੇਟ ਦੇਖਿਆ ਕਿੱਥੋਂ ਤੱਕ ਜਾਂਦਾ।
ਇਹ ਵਾੜੇ ਦੇ ਅੱਗੇ ਨੂੰ ਕਰ ਲਈ ਦੂਏ ਵਾਲੀ। ਓਏ ਅੰਦਰ ਦੀ ਆ।
ਹਰੇ ਹੁਰੇ ਲੱਗੇ ਉਹਦਾ ਕੀ ਰੇਟ ਚੱਲਦਾ?
500 ਤੱਕ ਆ ਬਈ।
500 ਤੱਕ।
ਹਾਂ, 460 ਤੋਂ ਲੈ ਕੇ 500।
ਕਿੰਨੀਆਂ ਟਰਾਲੀਆਂ ਟਰੂਲੀਆਂ ਆ ਜਾਂਦੀਆਂ?
ਤਿੰਨ ਸੀ।
ਤਿੰਨ ਸੀ। 460 ਤੋਂ ਲੈ ਕੇ 500 ਹੈ।
ਬਾਹਰ ਦੀ ਅੰਦਰ ਦੀ।
ਅੰਦਰ ਦੀ।
ਇਹ ਬੰਦਾ ਨਹੀਂ ਮੈਂ ਤੂੜੀ ਬੋਲੋ ਬਈ। ਹਾਂਜੀ। 300, 300, 5, 10, 15, 20, 25, 30, 35, 350, 350, 55, 60, 65, 70, 75, 375 ਰੁਪਏ ਬੋਲਣਾ ਬਾਈ ਕਿ ਨਾ?
ਲੋ ਵੀ, ਇਹ ਟਰਾਲੀ ਲੱਗੀ 300 ਤੇ 75 ਰੁਪਏ। ਤੇ ਬਾਕੀ ਬਈ ਅੱਜ ਜਿਹੜੀਆਂ ਪੰਜ ਛੇ ਟਰਾਲੀਆਂ ਆਈਆਂ ਸੀ, ਟੌਪ ਦਾ ਰੇਟ ਜਿਹੜਾ ਪਹਿਲੀ ਟਰਾਲੀ ਨੂੰ ਲੱਗਿਆ ਸੀ 455 ਰੁਪਏ ਕੁੱਲ। ਤੇ ਅੱਜ ਵੀ ਐਤਵਾਰ ਆ, ਕੋਟਕਪੂਰੇ ਬਾਸਮਤੀ ਜਿਹੜੀ ਬੋਲੀ ਅੱਜ ਤਾਂ ਹੋਣੀ ਨਹੀਂਗੀ। ਤੇ ਤੂੜੀ ਜਿਹੜੀ ਬੋਲੀ 7:30 ਵਜੇ ਪੂਰੇ ਸ਼ੁਰੂ ਹੋ ਜਾਂਦੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਦੇਖਾਂਗੇ ਵੀ ਬਾਸਮਤੀ ਦਾ ਕੀ ਰੇਟ ਰਹਿਣ ਵਾਲਾ, ਵਾਧਾ ਜਾਂ ਕਿਵੇਂ ਆ। ਤੇ ਧੰਨਵਾਦ ਵੀਰੋ ਵੀਡੀਓ ਦੇਖਣ ਦੇ ਲਈ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।